ਸ਼ਾਇਦ ਭਾਰਤ ਦੀ ਰਾਜਨੀਤੀ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਕਿ ਇਸ ਤਰ੍ਹਾਂ ਦਾ ਗਿਫਟ ਕਿਸੇ ਹੈੱਡ ਆਫ ਦਾ ਹਾਊਸ ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ ਪ੍ਰੇਜ਼ੈਂਟ ਕੀਤਾ ਗਿਆ ਹੋਊਗਾ ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਲੋਗਿਆਂ ਤੱਕ ਪਹੁੰਚਾਓ ਲੋ سپیکر صاحب تک پہنچا لو پلیز میں چاہوں گا کہ انہوں کیمرے چل رہے نے پبلک کے سامنے کھولیا جائے کی ہے جی ਇਤਲਾ ਲੋਕ ਹੈ ਜੀ ਚਾਬੀਆਂ ਹੈ ਸਪਤਾਲਾ ਜਿੰਦਰਾ ਵੀ ਕਹਿੰਦੇ ਨੇ ਤਾਲਾ ਜਿੰਦਰਾ ਜੀ ਹੈ ਜਿੰਦਰਾ ਨਾਲ ਚਾਬੀਆਂ ਜੀ ਚਾਬੀਆਂ ਵੀ ਨੇ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਹੈ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਅਡਰੈਸ ਤੇ ਬੋਲਣ ਹੀ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਦੇ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੇ ਥੋੜੀ ਥੋੜੀ ਦੇਰ ਬਾਅਦ ਮੁਰਦਾਬਾ ਮੁਰਦਾਬਾ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣ ਦੇਣਾ ਇੱਥੇ ਬੈਠ ਕੇ ਸੁਣ ਨੋ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਇਹ ਕੋਣ ਬਾਤ ਸਰ ਕਿਰਪਾ ਕਰ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇੱਕ ਬੈਠੋ ਹਾਂ ਐਸੇ ਕਰਕੇ ਜੰਦਰੇ ਲਾਉਣਾ ਇਹ ਹੈ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣਗੇ ਹਾਂ ਬੈਠੋ ਅਸੀਂ ਕਿਤੇ ਨਹੀਂ ਭੱਜਣਗੇ ਪੂਰਾ ਦੇਣੇ ਸੀ ਇਹਹੀ ਜੰਦਰੇ ਦੀ ਚਾਬੀ ਮੈਂ ਇਹ ਤਵਕਕੋ ਕਰਦਾ ਹੈ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਠ ਕਰਨ ਲਈ ਭੇਜਿਆ ਗਿਆ ਉਹ ਇੱਥੇ ਬੈਠ ਕੇ ਸੁਣਨਗੇ ਮੈਂ ਤੋ ਅਕੋ ਕਹਾਂ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰ ਤਾਲਾ ਕੋ ਨਹੀਂ ਲਾ ਹੀ ਸਕਦਾ ਜੀ ਮੁੱਖ ਮੰਤਰੀ ਜੀ ਸਰ ਮੈਂ ਇੱਕ ਹੋਰ ਦੇਵਾਂ ਇੱਕ ਇੱਕ ਹੋਰ ਦੇ ਦੇਣ ਇਹਨੇ ਜੀਬ ਤੇ ਲਾ ਦੋ ਬੋਲ ਨਹੀਂ ਦਿੰਦੇ ਕਿਸੇ ਨੂੰ ਬੋਲ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ چلو بیٹھو جی سپیکر صاحب بولو ਪੰਜਾਬ ਦੀਆਂ ਸਰਕਾਰਾਂ ਗੋਲੀਆਂ ਚਲਦੇ ਨੇ ਗੋਲੀਆਂ ਚਲਦੇ ਤੇ ਉਹੀ ਗੋਲੀਆਂ ਤਾਂ ਡੇਢ ਸਾਲ ਡੇਢ ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ ਡੇਢ ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਖਾ ਲਾਉਂਦਾ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ ਡੇਢ ਸਾਲ 726 726 ਮਰਵਾਤੇ ਕਦੇ ਸਰਹੰਜਲੀ ਦਵਾਈ ਕਦੇ ਸਰਹੰਜਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ بیٹھو بیٹھا جی بیٹھو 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 جی سی ایم صاحب کنٹیو کرو جی ਉਹ ਪਤਾ ਲੱਗ ਜਾਊਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣ ਦਿੱਤਾ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਆ ਬੰਦ ਕਰੋ ਮੇਰੇ ਨਾਲ ਚਲੋ ਆਹ ਲਓ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ میں کہنا ادھر بھی لاؤ ساٹا بھی نہیں کچھ آتا ابل خورانے دیا ابل خورنے دیا فائل پی میرے کو ابل خورے دیا فائل پی ابل خورے دیا فائل پی ਬੋਲਣ ਬੋਲਣ ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਤੁਹਾਡੀ ਵਾਰੀ ਆਈ ਤੁਸੀਂ ਬੋਲੋ ਬੋਲਣ ਕਿਉਂ ਨਹੀਂ ਦਿੰਦੇ ਸਾਰੇ ਮਾਣਯੋਗ ਡਾਕਟਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੇ ਆਪਣੇ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ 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 ਜਦੋਂ ਬੋਲੀ ਆਉਗੀ ਉਹਦਾ ਬੋਲੋ ਸੇਵ ਸਾਹਿਬ ਬੋਲਦੇ ਕੀ ਬੋਲੋ ਇਹ ਕਹਿੰਦੇ ਸਪੀਕਰ ਸਾਹਿਬ ਸਪੀਕਰ ਸਾਹਿਬ ਸੇਵ ਸਾਹਿਬ ਹੋ ਜਾ ਮਟੀਰੀਅਲ ਆ ਗਿਆ ਫਰਾਨਾ ਆ ਮਟੀਰੀਅਲ ਸਾਡਾ ਬੈਠੋ ਤੁਸੀਂ ਜੋ ਵੀ ਕੋਈ ਸ਼ੇਅਰ ਦੀ ਇਜਾਜ਼ਤ ਤੋਂ ਬਿਨਾ ਗਿਆ ਗੈਰਕਾਰਡ ਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭਜਦੇ ਹੋ ਕਿਉਂਕਿ ਤੁਸੀਂ ਭਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਯਾਬ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ ਦੇ ਵਿਪੱਕਸ਼ ਹੋ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਹਾਂਜੀ ਬੈਠੋ ਫਿਰ ਬੈਠੋ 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 ਬੋਲ ਰਹੇ ਨੇ ਜਿੰਦਾਬਾਦ ਸਭ ਇਹਨੂੰ ਦੀ ਮੇਰੀ ਵਾਰੀ ਹੈ ਜਦੋਂ ਇਹਦੀ ਵਾਰੀ ਆਈ ਮਾਯੋਗ ਲੋਕੋ ਤੁਸੀਂ ਜਦੋਂ ਮੂਰਤ ਮੇਰੀ ਆਵਾਜ਼ ਮੈਂ ਮੈਂ ਸਾਰੇ ਬਜ਼ੁਰਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਇੱਕ ਵਾਰ ਆਪਣੀ ਸੀਟਾਂ 'ਤੇ ਬੈਠਣ ਜੀ ਬੈਠੋ ਜੀ ਬੈਠੋ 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 ਜੀ ਬੈਠੋ ਤੁਸੀਂ ਸਾਰੇ ਬਜ਼ੁਰਗ ਮੈਂਬਰ ਬੈਠੋ ਹਾਂ ਸਭ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਸਾਹਿਬ ਨਹੀਂ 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 ਚਲੋ ਅਬਲ ਖਰਾਨੇ ਤੋਂ ਲੈ ਕੇ ਸਾਰੇ ਸਾਥੀ ਸਾਰੇ ਮਾਜੋ ਬਲਾਈ ਸਰਬਾਨ ਇਹਨੂੰ ਡਰੈਸ ਕਰ ਗੱਲਾਂ ਤੁਸੀਂ ਕਰਦੇ ਨਾ ਲੁੱਟ ਤੁਹਾਡੇ ਮੂੰਹੋਂ ਲੁੱਟ ਉਂ ਚੰਗੀ ਲੱਗਦੀ ਹੈ ਪਰ ਮੁੱਖ ਮੰਤਰੀ ਸਾਹਿਬ Poured… میں کروں گا جی تھوڑا نہیں کر لیا جی پر بیٹھو تو صحیح پہلا تھوڑا سا بول رہے ہیں جی سونا مکھمتری صاحب کیا ڈیس کرو جی مکھمتری صاحب تھی اپنی گل جاری رکھو جی او جندرا تا لگو گا جی تھی بجے جی تھی نہیں بجے جندرا نہیں لگو بیٹھو بیٹھو صاحب سی با... میں با... م... سارے جو ممبر صاحب کرتا ہے کہ اپنی اپنی سیٹان براجمان ہو اپنی اپنی سیٹان براجمان ہو سیٹ سیتا... بیٹھو جی سیٹ بیٹھو جی تھی بیٹھو, جی. بیٹھو گے باجا صاحب ਪਲੀਜ਼ ਬੈਠੋ ਆ ਪਹਿਲਾ ਪਹਿਲਾ ਕੇ ਕਿਹੜੀ ਗੱਲ ਹੈ ਪਹਿਲੇ ਸਾਡੀ ਗੱਲ ਪਹਿਲੇ ਸਾਡੀ ਕੀ ਗੱਲ ਸਪੀਕਰ ਸਾਹਿਬ ਨੇ ਉਹ ਸਪੀਕਰ ਸਾਹਿਬ ਨੇ ਜਿਹਨੂੰ ਮਾਦੀ ਲੈ ਦੇਣ ਸਟੋਡੀਅਮ ਨੇ ਉਹ ਬਾਜਵਾ ਸਾਹਿਬ ਕੋਈ ਗੱਲ ਮੰਨਦੇ ਨਹੀਂ ਨਾ ਪਹਿਲੇ ਮੁਖਤਰੀ ਸਾਹਿਬ ਲੀਡਰ ਆਫ ਦੀ ਹਾਊਸ ਨੇ ਉਹ ਬੋਲ ਸਕਦੇ ਹੋ ਜੱਟ ਮੁਖਲੀ ਹੱਕ ਦਾ ਨਹੀਂ ਸਾਹਿਬ ਆਪਣੀ ਗੱਲ ਪੂਰੀ ਰੱਖਿੰਦੇ ਹੋ ਲੋਕ ਸਵਾਜ ਰਹੇ ਹੋ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕਰਦਾ ਹੁੰਦਾ ਰਾਸ਼ਪਤੀਆ ਭਾਸ਼ਣ ਦਿੱਤਾ ਨਹੀਂ ਕਰਦਾ ਹੁੰਦਾ ਮੋਕਾ ਦੋ ਤੁਸੀਂ ਆਪੋ ਆਪਣੀ ਗੱਲ ਕਹਿੰਦੇ ਰਹੋ ਅੱਜ ਪੜੂੰਗਾ ਇਹਨੂੰ ਪੜੂੰਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ ਹਾਂ ਠੇਕਾ ਲੈਣ ਕਿੱਦ ਦੀ ਬਸਦੀ ਰਾਜਨੀਤੀ ਦਾ ਹਾਂ ਸਮੰਜ ਲਰਾਂ ਮੁਖਮੰਦ ਸਾਹਿਬ ਤੁਸੀਂ ਆਪਣੀ ਜਗ੍ਹਾ ਰੱਖ ਲਓ ਜੀ ਕਹਿਣੇ ਅਸੀਂ ਕਿਹਾ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ ਹਾਂ ਆ ਜਾਓ ਵੱਖੋ ਤੁਸੀਂ ਸਾਹਿਬ ਹਾਂ ਬੰਦੇ ਪੁੱਤਰਾ ਤੁਸੀਂ ਗੱਲ ਕਰੋ ਹਾਂ ਮਾਈਂਡ ਜੋ ਲੈਂਗੁਏਜ جائے اپنی بیٹھ سارے ہاریوں ممبر سب میں ترقی کی جاتی ہے ਆਪੇ ਤੁਸੀਂ ਇੱਥੇ ਆ ਕੇ ਬੈਠੋ ਤੁਸੀਂ ਐਲੀਅਨ ਦੇ ਪੁੱਤਰ ਹੋ ਬੰਦਰ ਦੇ ਪੁੱਤਰ ਬੰਦਰ ਉਹ ਬੰਜਾਂ ਦਾ ਨਾਮ ਵੀ ਲੈ ਦਾਂਗੇ ਬੰਜਾਂ ਦਾ ਨਾਮ ਵੀ ਲੈ ਦਾਂਗੇ ਮੈਂ ਦੱਸੂਗਾ ਸਾਰਾ ਕੁਝ ਮੈਂ ਕਰ ਲੈ ਯਾਰ ਤੁਸੀਂ ਬਹਿ ਕੇ ਗੱਲ ਸੁਣੋ ਮਾਤਾ ਹੀ ਬੈਠੋ ਬੈਠੋ ਜਾਣਾ ਨਹੀਂ ਹੁਣ ਜਾਣਾ ਨਹੀਂ ਹੁਣ ਜਾਣਾ ਨਹੀਂ ਬੈਠੋ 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 ਫਿਰ ਬੈਠੋ ਉਹ ਹਮੇਸ਼ਾ ਸਾਰੇ ਸਾਰੇ ਬੇਬਸਾਂ ਨੂੰ ਬੇਇੱਜ਼ਤੀ ਕਰਦਾ ਕਿ ਬੈਠਣਗੇ

ਇੱਥੇ ਕੋਈ ਚੰਗੀ ਡੈਮੋਕਰਸੀ ਚੱਲ ਸਕਦੀ ਹੈ ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਤੁਸੀਂ ਗਵਰਨਰ ਦਾ ਭਾਸ਼ਣ ਸੁਣਨੇ ਡੈਮੋਕਰਸੀ ਹੈ ਹਲਫੀਕੇ ਦੀ ਗੱਲ ਹੈ ਇਹ ਕਾਲੀ ਡੈਮੋਕਰਸੀ ਹੈ ਤੁਸੀਂ ਰਾਜਪਤੀ ਰਾ ਤੇ ਗਵਰਨਰ ਦਾ ਭਾਸ਼ਣ ਡਿਸਿਪਲਨ ਕਰ ਸਕਦੇ ਚੱਕ ਕੇ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉੱਤੇ ਕਿਸਾਨਾਂ ਦਾ 헤ਜ ਆ ਗਿਆ ਸਪੀਕਰ ਜੀ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ

ਹਾਂ ਹੰਕਾਰ ਸਰ ਮੈਂ ਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰ ਦਿਓ ਗੱਲਾਂ ਵੀ ਜਾਂ ਤੱਕ ਜਾਣਗੀਆਂ ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਜਾਣ ਗਈਆਂ ਫਿਰ ਮਾਚਾਂ ਲੇਕੀ ਹੋਰ ਜਮੀਨ ਮਾਈ ਦਾ ਮੁਖਦਮਾ ਨਿਕਲ ਆਉਂਦਾ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਤਿਆਰੀ ਤੇ ਜਾਂਦਾ ਸੀ ਪਤਾ ਲੱਗ ਤੁਹਾਨੂੰ ਕਦੀ ਤਿਆਰ ਆ ਕੇ ਕਦੀ ਮੋਬਾਈਲ ਨਾਲ ਆ ਕੇ ਥਾਂ ਦੌੜ ਗਏ ਮੈਂ ਮੁਸਫੀ ਮੈਂ ਥੋੜੇ ਦਿਲ ਕਿਉਂ ਆਇਆ ਕਿਉਂ ਕਰ ਦਿਓ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਣਯੋਗ ਮੈਂਬਰ ਆਪਣੇ ਵਸੀਮ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀਮਾ ਜੀ ਬੈਠੋ ਤੁਸੀਂ ਕੀਮਾ ਜੀ ਬੈਠੋ ਬਾਹਰ ਲਾਓ 500 ਤਾਲਾ ਬਾਹਰ ਨੂੰ ਲਾ ਰਹੇ ਅੰਦਰ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ ਬੈਠੋ ਤੁਹਾਡੀ ਹਿਸਟਰੀ ਹੈ ਤੁਹਾਡੀ ਹਿਸਟਰੀ ਹੈ ਤੂੰ ਜਾਣੇ ਹੋ ਰੋਜ ਰੋਜ ਵੱਜਦੇ ਹੋ ਰੋਜ ਵੱਜਦੇ ਹਾਂ ਤਾਲਾ ਬੈਠੋ ਜੀ ਤਾਲਾ ਅੰਦਰ ਲੱਗ ਰਿਹਾ ਹੈ ਤਾਂ ਕਿ ਨੂੰ ਬਚਾਈਏ ਬੈਠੋ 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 ਮੰਤਰੀ ਜੀ ਮੰਤਰੀ ਸਾਹਿਬ ਆ ਬੈਠਣਗੇ ਬੈਠੋ ਜੀ ਬੈਠੋ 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 ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ ਕਹਿੰਦੇ ਬਤ ਤੁਹੇ ਸੁਣੋਗੇ ਬਿਲਕੁਲ ਸੁਣਨਾ ਹੈ ਸੁਣਦਾ ਮਾਤਾ ਕਿਹੇ ਕਿਹੇ ਤੁੰਗਾ ਸੁਣਦਾ ਸਾਰੇ ਨਹੀਂ ਹੁਣ ਤੱਕ ਦੇਂਦੇ ਸਾਚਾ ਸੁਣੋ ਫਿਰ ਕੀ ਤੂੰ ਤੂੰ ਹਰੇਕ ਨੂੰ ਦੋ ਦੋ ਕਹਿੰਦੇ ਹੋ ਇਹ ਤੋਂ ਵੀ ਉੱਧ ਹਰੇਕ ਨੂੰ ਦੋ ਦੋ ਲਗਾ ਦੇ ਤੁਸੀਂ ਵੱਧਿਆਗੇ ਹਰੇਕ ਨਵੀਂ ਖਾਨਦਾਨੀ ਜਾਂਦੇ ਇਹ ਗਰੀਬਾਂ ਦੇ ਘਰਾਂ ਤੋਂ ਆਗੇ ਸਭ ਦੇ ਹੰਦੋਂ ਵੀ ਦੂਰ ਹੋ ਗਿਆ ਸਰ ਸਰ ਨਹੀਂ ਕਰ ਰਿਹਾ ਕਿਸੇ ਨਾਲ ਉਹ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਛ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਕਿਹਨੂੰ ਪਤਾ ਜੋ ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚਲਣ ਦੇ ਉਹ ਤੁਹਾਨੂੰ ਦਾ ਸਮਝ ਦੀ ਗੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਦਾ ਸਮਝ ਦੀ ਗੱਖ ਨਹੀਂ ਤੁਸੀਂ ਕਿਹਨੂੰ ਚੱਲਿਆ ਉਹ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ پلا بچ آپ بچ بناو بیٹھو بیٹھو نا بیٹھو ایسو بات کر لینے کر لینے جیس اکرا تسی تسی بلکل نہیں بین لے نا بیٹھو کلاس دے بچے نلائک بچے انہوں کھڑا گیتا جاتا چلو بیٹھو کھڑے رو کھڑے رو بیٹھا جی بیٹھو بیٹھو ਸਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਕਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਕਲੇ ਜਾਂਦੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਨੀ ਜ਼ਰੂਰੀ ਹੈ ਨਾ ਸਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥਾਂ ਚਾਬੀ ਜਨਤਾ ਦੇ ਹੱਥਾਂ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਰੱਬਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ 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 ਮੇਰਾ ਗੱਲ ਨਹੀਂ ਕਰੇਂ ਵੇਖੋ ਜੀ ਇਹ ਮਟੀਰੀਅਲ ਕਿਹਾ ਜਾਂਦਾ ਹੈ ਇਹ ਕਿਹਾ ਜਾਂਦਾ ਮਟੀਰੀਅਲ ਆ ਗਿਆ ਗਿਆ ਲੀਡਰ ਆਫ ਦਾ ਹਾਊਸ ਨੇ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਚੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਇਹ ਤੇ ਦੀ ਆਪਣੇ ਸੀਟ ਤੇ ਜਾਓ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ ਸੁਣੋ ਸਾਹਿਬ ਸੁਣੋ ਏਅਰ ਨੂੰ ਐਡਰੈਸ ਕਰੋ ਜੀ ਏਅਰ ਨੂੰ ਐਡਰੈਸ ਕਰੋ ਏਅਰ ਨੂੰ ਐਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ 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 میں مانگ منتری سبانتی کرتا کہ بیٹھا سارے مان یوگ وداق صاحبان کہ بیٹھو امن جی بیٹھو اپنی جگہ اپنی جگہ بیٹھو جی آپ ڈسکشن کر کوئی بھی فلور نہیں کراس کرے گا بیٹھا جی بیٹھو جی بیٹھا جی بیٹھو ਇਹ ਜੇ ਇਹ ਪਰਸੈਂਟ ਦਾ ਪੈਰੋਗੇਟਿਵ ਹੈ ਹਾਊਸ ਆਫ ਕੈਂਸਲ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਉਹਨਾਂ ਨੇ ਪਹਿਲਾ ਜ਼ੀਰੋ ਲੈ ਲੈਣ ਉਹ ਪਹਿਲਾ ਬਿਜ਼ਨਸ ਪਹਿਲਾ ਕੁਐਸਚਨ ਲੈ ਲੈਣ ਪਹਿਲਾ ਡਿਬੇਟ ਲੈਣ ਇਹ ਉਹਨਾਂ ਦਾ ਇਹ ਉਹਨਾਂ ਦਾ ਪੈਰੋਗੇਟਿਵ ਹੈ ਨਾ ਇਹ ਉਹਨਾਂ ਦਾ ਪੈਰੋਗੇਟਿਵ ਹੈ ਜੀ ਸਾਹਿਬ ਕੀ ਕੀਤਾ ਜਾਵੇ

سارے بےتی ہے ستر پرسینٹ بی جے پی چلی گئی روکے رو بیٹھو سارے مانگ ممبر صاحب بےنتی ہے بیٹھے نا ਆਪਣੇ ਆਪਣੇ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਕੱਢ ਕੇ ਨੋਟਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਦੋਟ ਬਖੋਲੇ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿਉਂ ਨਾ ਹੈ ਇਹ ਹਾਊਸ ਤੇ ਰੈਜ਼ੋਲੂਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾ ਹੋਏਗਾ ਇੱਕ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਰੋਣ ਖਾਰ ਕੁਦਰੀ ਸਾਹਿਬ ਬਖੋਦੇਗਾ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਨੇ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟ ਹੈ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜ਼ੀ ਬੋਲਿਓ ਬੋਲੋ ਕਿਉਂਕਿ ਉਦੋਂ ਤੱਕ ਇਹਨਾਂ ਨੇ ਚਲੇ ਜਾਣਾ ਹੈ ਇਹ ਇੰਨੀ देर ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗ੍ਰਿਫਤ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦਿਓ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦਿਓ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕੀ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਹਤ ਹੈ ਨਾ ਕਲਾ ਏ ਬਹੁਤ ਵੱਡੀ ਗੱਲ ਹੈ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜੀ ਬੋਲ ਸਕਦਾ جدو مرضی بول سکتا ہے لیڈر آف دا ہاؤس جدو مرضی بول سی جی مترینو کرو جی مکمل صاحب کنٹیو کرو جی باجبا او مستر باجبا ہلو متری ادھر پونے دو بجے پونے دو بجے ارلی مارننگ میں ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਉਣੇ 2 ਵਜੇ ਤੁਸੀਂ ਕਿੱਥੇ ਸੀ ਤੁਸੀਂ ਡੈਕਟ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਤਾਂ 11 ਵਜੇ ਉੱਠ ਕੇ ਅਡਰੈਸ ਕੀਤਾ ਜਾਵੇ ਤੁਹਾਨੂੰ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਜੇ ਅਡਰੈਸ ਕੀਤਾ ਜਾਵੇ ਹੱਟ ਭੋਣ ਵਾਲੇ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਹਦੋਂ ਕੈਪਟਨ ਦੇ ਘਰ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਥਾ ਇਹਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਲੈ ਕਰੋ ਜੀ ਦਸ਼ਰਧਾਨਰੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਇਕੱਲੇ ਇਕੱਲੇ ਇੱਕ ਮਿੰਟ ਮਹਸੂਮੰਦਰੀ ਸਾਹਿਬ ਫਲੋਰ ਕਰਾਸ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾ ਦਿਸ ਇਜ਼ ਅ ਸੀਐਮ ਦਿਸ ਇਜ਼ ਅ ਸੀਐਮ ਇਹ ਲੋਕ ਕਹਿੰਦਾ ਸੀ ਐਮ ਜਨਾਬ ਤੁਹਾਡਾ ਪ੍ਰੋਟੋਕਾਲ ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਨਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਨਯੋਗ ਸਾਥੀ ਬੈਠਣਗੇ ਸੋ ਬਹਿਸ ਦਾ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਇਹਨੂੰ ਨੌਕਰੀ ਨਹੀਂ ਬਹਿਸ ਬਹਿਸ ਦਾ ਸਮਾਂ ਮੇਰੇ ਕੋਲੇ ਆਇਆ ਇਹਦੇ ਵਿੱਚ ਪਾਰਟੀਆਂ ਦੀ ਇੱਕ ਵਾਰ ਅਨਾਉਂਸਮੈਂਟ ਛੋੜ ਲੋ ਜੀ ਅਨਾਉਂਸਮੈਂਟ ਛੋੜ ਲੋ ਅਨਾਉਂਸਮੈਂਟ ਕੱਲ ਨੂੰ ਪੰਜਾਬ ਦੇ ਲੋਕ ਪਕਾ ਕੇ ਆਉਂਦੇ ਆ ਰੋਕ ਰਹੀਏ ਦੀ ਗੱਲ ਕਰਦੇ ਪਰਵਾਰ ਦੇ ਇਹ ਵੀ ਇੱਕ ਵਾਰ ਜੀਸੀ ਤੇ ਲੱਗਾ راہل گاندھی راہل گاندھی سونی سمجھوتے کرتے پاس تو سمجھوتے کرتے ਖੇਤਰ বিনা ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿੰਨੇ ਛੱਡ ਜੱਕਾ ਜੇ ਤੇਰੀ ਨਹੀਂ ਚੱਲਦੀ ਉਹ ਮੈਂ ਪੁੱਛਦਾ ਇੱਕ ਨਾਮ ਬਣਦੀ ਹੈ ਜਿਹੜਾ ਉਸਦੇ ਪਾਸੇ ਕੋਈ ਸਾਰੇ ਚਲੋ ਸਾਰੇ ਮਾਨਯੋਗ ਜੀਰੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ ਸਦਨਾ 15 ਮਿੰਟ ਦੇ ਲਈ ਠਗਦ ਕੀਤਾ ਜਾਂਦਾ ਹੈ